Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀ ਦੇ ਚਰਨਾਂ ਪਾਸ ਸਦਾ ਨਮਸਕਾਰ ਹੈ। Waheguru ਜੀ, ਇੱਕ ਆਮ ਜਿਹੀ ਗੱਲ ਜਿਹੜੀ ਹੈ ਸਾਡੇ ਵਰਗੇ ਸੰਸਾਰੀ ਜੀਵਾਂ ਦੀ, ਉਹ ਇਹ ਹੈ ਕਿ ਉਦੋਂ ਕੀ ਕਰੀਏ ਜਦੋਂ ਸਾਨੂੰ ਕੋਈ ਅੱਤ ਦਾ ਦੁਖੀ ਜਾਂ ਪਰੇਸ਼ਾਨ ਕਰਦਾ ਹੈ। ਇੱਥੋਂ ਤੱਕ ਕਿ ਤੁਸੀਂ ਹਿਰਦੇ 'ਚੋਂ ਇੰਨੇ ਦੁਖੀ ਹੋ ਕੇ ਵਰਲਾਪ ਕਰਦੇ ਹੋ, ਰੋਣ ਲੱਗ ਜਾਂਦੇ ਹੋ। ਸੰਗਤ ਜੀ, ਕਿਸੇ ਦੇ ਹਿਰਦੇ ਨੂੰ ਇੰਨੀ ਚੋਟ ਕਰਨਾ ਕਿ ਉਹ ਰੋ ਪਵੇ, ਇਹ ਬਹੁਤ ਮਾੜੀ ਗੱਲ ਹੈ। ਕਿਸੇ ਨੂੰ ਇੰਨਾ ਦੁਖੀ ਬੋਲ ਨਹੀਂ ਬੋਲਣਾ ਚਾਹੀਦਾ ਸੰਗਤ ਜੀ ਕਿ ਉਹ ਆਪਣੇ ਗੁਰੂ ਪਿਤਾ ਦੇ ਅੱਗੇ ਰੋ ਪਵੇ, ਕਿਉਂਕਿ ਆਪਾਂ ਇਸ ਗੱਲ ਨੂੰ ਨਹੀਂ ਜਾਣਦੇ ਕਿ ਪਰਮਾਤਮਾ ਕਿਹਦੇ ਨੇੜੇ ਜ਼ਿਆਦਾ ਹੈ ਜਾਂ ਕੌਣ ਗੁਰੂ ਜੀ ਦੀ ਨੇੜਤਾ ਨੂੰ ਜ਼ਿਆਦਾ ਪਹੁੰਚਿਆ ਹੋਇਆ ਹੈ। ਪਰ ਸੰਗਤ ਜੀ, ਜਦੋਂ ਕੋਈ ਜੁੜਿਆ ਹੋਇਆ ਮਹਾਰਾਜ ਦੇ ਅੱਗੇ ਬਬਿਆ ਕੇ ਰੋ ਪੈਂਦਾ ਹੈ, ਫਿਰ ਉਹਦਾ ਜਿਹੜਾ ਨਿਆਂ ਹੈ ਉਹ ਪਰਮਾਤਮਾ ਆਪ ਲੈਂਦਾ ਹੈ। ਪਰ ਇੱਥੇ ਇੱਕ ਹੋਰ ਗੱਲ ਹੈ ਸੰਗਤ ਜੀ, ਜੇ ਕਦੇ ਐਵੇਂ ਦਾ ਸਮਾਂ ਆ ਵੀ ਜਾਵੇ ਤੇ ਕਦੀ ਭੁੱਲ ਕੇ ਵੀ ਉਹਦੇ ਬਾਰੇ ਉਲਟਾ ਉਹਦੇ ਬਦਲੇ ਵਿੱਚ ਕੁਛ ਮਾੜਾ ਨਾ ਬੋਲੋ। ਜੇ ਅਗਲੇ ਨੇ ਬੋਲਿਆ ਹੈ, ਆਪ ਜੀ ਉਹਨੂੰ ਜਰ ਜਾਵੋ ਤੇ ਗੁਰੂ ਮਹਾਰਾਜ ਜੀ ਦੇ ਅੱਗੇ ਉਹਦੇ ਭਲੇ ਦੀ ਅਰਦਾਸ ਕਰੋ। ਬਸ ਇੰਨਾ ਹੀ ਕਹੋ ਕਿ ਪਰਮਾਤਮਾ ਉਹਦਾ ਵੀ ਭਲਾ ਕਰੇ। ਸੰਗਤ ਜੀ, ਇੰਨਾ ਕਰਨ ਦੇ ਨਾਲ ਇਹ ਕਰਨਾ ਬਹੁਤ ਹੀ ਜ਼ਿਆਦਾ ਔਖਾ ਹੈ। ਜਿਸ ਇਨਸਾਨ ਨੇ ਸਾਨੂੰ ਦੁਖੀ ਕੀਤਾ ਹੈ, ਅਸੀਂ ਉਹਦੇ ਬਾਰੇ ਹਮੇਸ਼ਾ ਮਾੜਾ ਸੋਚਾਂਗੇ, ਚੰਗਾ ਨਹੀਂ ਸੋਚਾਂਗੇ। ਜਦਕਿ ਗੁਰੂ ਜੀਆਂ ਨੇ ਸਾਨੂੰ ਇਹ ਜੁਗਤ ਦੱਸੀ ਹੈ ਕਿ ਜੇ ਤੈ ਮਾਰਨ ਮੁੱਕੀਆਂ ਤਿਨਾ ਨ ਮਾਰੇ ਘੁੰਮ, ਆਪਨ ਰੇ ਘਰ ਜਾਈਏ ਪੈਰ ਜੇ ਤਿਨਾਂ ਦੇ ਚੁੰਮ। ਸੰਗਤ ਜੀ, ਇਸ ਗੱਲ ਦਾ ਕੁੱਲ ਮਿਲਾ ਕੇ ਇਹ ਅਰਥ ਹੈ ਕਿ ਆਪ ਅੰਤਰੀਵ ਤੌਰ 'ਤੇ ਕਿੰਨੇ ਕੁ ਉੱਚੇ ਹੋ ਚੁੱਕੇ ਹੋ, ਇਸ ਗੱਲ ਤੋਂ ਆਪਾਂ ਆਪਣੀ ਅਵਸਥਾ ਦਾ ਵੀ ਪਤਾ ਲਾ ਸਕਨੇ ਹਾਂ। ਸੰਤ ਬਾਬਾ ਅਤਰ ਸਿੰਘ ਜੀ ਕਿਹਾ ਕਰਦੇ ਸਨ ਕਿ ਸਭ ਤੋਂ ਵੱਡਾ ਜਿਹੜਾ ਤਪ ਹੈ ਉਹ ਕਿਸੇ ਦੇ ਮਾੜੇ ਬਚਨ ਨੂੰ ਜਰਨਾ ਹੈ। ਤੁਸੀਂ ਕਿੰਨੇ ਕੁ ਮਾੜੇ ਬਚਨਾਂ ਨੂੰ ਜਰਨ ਦੀ ਸਮਰੱਥਾ ਰੱਖਦੇ ਹੋ, ਇਸ ਤੋਂ ਆਪ ਦੀ ਭਗਤੀ ਦਾ ਪਤਾ ਲੱਗ ਜਾਂਦਾ ਹੈ। ਕਿਉਂਕਿ ਸੰਗਤ ਜੀ, ਕਿਸੇ ਦੇ ਮਾੜੇ ਬਚਨ ਨੂੰ ਕੋਈ ਮਹਾਂਪੁਰਸ਼ ਹੀ ਜਰ ਸਕਦਾ ਹੈ।
ਸੋ ਸਾਨੂੰ ਕਦੀ ਵੀ ਬਦਲੇ ਵਿੱਚ ਮਾੜੇ ਸ਼ਬਦ ਨਹੀਂ ਵਰਤਣੇ ਚਾਹੀਦੇ। ਬਸ ਗੁਰੂ ਜੀਆਂ ਦੇ ਅੱਗੇ ਇੰਨੀ ਅਰਦਾਸ ਕਰ ਦਿਓ ਕਿ ਗੁਰੂ ਮਹਾਰਾਜ ਉਹਦਾ ਵੀ ਭਲਾ ਕਰੀਂ। ਸੰਗਤ ਜੀ, ਇੰਨਾ ਕਰਨ ਨਾਲ ਜਿਹੜੇ ਸਾਡੇ ਹਿਰਦੇ ਦੀ ਮੈਲ ਹੈ, ਉਹ ਬਿਨਾਂ ਕਿਸੇ ਭਗਤੀ ਤੋਂ ਕੱਟੀ ਜਾਂਦੀ ਹੈ, ਪਾਪ ਕਰਮ ਨਸ਼ਟ ਹੁੰਦੇ ਨੇ। ਗੁਰੂ ਮਹਾਰਾਜ ਆਪ ਜੀ ਦੇ ਜਿਹੜੇ ਕਾਰਜ ਨੇ ਉਹ ਸਫਲੇ ਕਰਦੇ ਨੇ। ਸੰਗਤ ਜੀ, ਜਦੋਂ ਆਪ ਜੀ ਕਿਸੇ ਨਾਲ ਬਦਲਾ ਨਹੀਂ ਲੈਂਦੇ ਤੇ ਗੁਰੂ ਮਹਾਰਾਜ ਆਪ ਜੀ ਵੱਲੋਂ ਆਪੇ ਹੀ ਨਿਆਂ ਕਰ ਦਿੰਦੇ ਨੇ, ਪਰ ਉਹਦਾ ਜਿਹੜਾ ਨਿਆਂ ਹੁੰਦਾ ਹੈ ਉਹ ਥੋੜ੍ਹਾ ਟਾਈਮ ਜ਼ਰੂਰ ਲੈਂਦਾ ਹੈ, ਪਰ ਉਹਦਾ ਨਿਆਂ ਇਹੋ ਜਿਹਾ ਹੁੰਦਾ ਹੈ ਕਿ ਸਾਹਮਣੇ ਵਾਲੇ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਇਹ ਮੇਰੇ ਉਸ ਕੀਤੇ ਹੋਏ ਪਾਪ ਦਾ ਹੀ ਫਲ ਹੈ। ਸੋ ਸੰਗਤ ਜੀ, ਆਪ ਜੀਆਂ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ ਕਿ ਆਪਾਂ ਆਪਣੀ ਜਿਹੜੀ ਸਹਿਣਸ਼ੀਲਤਾ ਹੈ, ਉਹਦਾ ਜਿਹੜਾ ਦਾਇਰਾ ਹੈ ਉਹ ਥੋੜ੍ਹਾ ਵੱਡਾ ਕਰੀਏ। ਆਪਾਂ ਆਪਣੇ ਆਪ ਨੂੰ ਵੀ ਇਸ ਕਸੌਟੀ 'ਤੇ ਪਰਖ ਕੇ ਵੇਖੀਏ ਕਿ ਸਾਡੀ ਭਗਤੀ ਗੁਰੂ ਮਹਾਰਾਜ ਜੀਆਂ ਦੇ ਚਰਨਾਂ 'ਚ ਕਿੰਨੀ ਕੁ ਪ੍ਰਵਾਨ ਹੁੰਦੀ ਹੈ, ਕਿ ਸਾਡੇ ਵਿੱਚ ਇਹ ਗੁਣ ਆਇਆ ਹੈ ਕਿ ਅਸੀਂ ਕਿਸੇ ਦੇ ਮਾੜੇ ਬਚਨਾਂ ਨੂੰ ਸਹਾਰ ਸਕੀਏ। ਸੋ ਸੰਗਤ ਜੀ, ਕਦੀ ਵੀ ਅੱਗੋਂ ਤੋਂ ਕੋਈ ਮਾੜਾ ਬਚਨ ਬੋਲੇ, ਉੱਥੇ ਚੁੱਪ ਦੀ ਵਰਤੋਂ ਜ਼ਰੂਰ ਕਰੋ, ਕਿਉਂਕਿ ਸੰਗਤ ਜੀਓ, ਜਿਹੜੀ ਚੁੱਪ ਹੈ ਉਹ ਬਹੁਤ ਪ੍ਰਭਾਵਸ਼ਾਲੀ ਹੈ। ਤੇ ਕੋਈ ਮਾੜਾ ਬਚਨ ਬੋਲਦਾ ਹੈ ਤੇ ਬਸ ਚੁੱਪ ਕਰਕੇ ਸੁਣ ਲਓ ਤੇ ਮਨ 'ਚ ਅਰਦਾਸ ਕਰ ਦਿਓ ਕਿ ਗੁਰੂ ਜੀ ਇਹਦਾ ਵੀ ਭਲਾ ਕਰਿਆ ਜੇ। ਮਹਾਰਾਜ ਜੀ ਆਪ ਜੀ ਦੀ ਚੜ੍ਹਦੀ ਕਲਾ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।